ਫਗਵਾੜਾ ਦੇ ਨਗਰ ਨਿਗਮ ਦੇ ਕੱਚੇ ਸਫਾਈ ਮੁਲਾਜ਼ਮਾਂ ਦੀ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਚੱਲ ਰਹੇ ਧਰਨੇ ਪ੍ਰਦਰਸ਼ਨ ਅੱਜ ਸੱਤਵੇਂ ਦਿਨ 'ਚ ਸ਼ਾਮਲ ਹੋ ਗਿਆ, ਜਿਸ ਦੇ ਚਲਦੇ ਅੱਜ ਸਮੂਹ ਬਾਲਮੀਕ ਭਾਈਚਾਰੇ ਵੱਲੋਂ ਨਗਰ ਨਿਗਮ ਪ੍ਰਸ਼ਾਸਨ ਦਾ ਪੁਤਲਾ ਵੀ ਫੂਕਿਆ ਗਿਆ ਅਤੇ ਪੱਕੇ ਮੁਲਾਜ਼ਮਾਂ ਨੇ ਕਿਹਾ ਕਿ ਕੱਚੇ ਸਫਾਈ ਕਰਮਚਾਰੀਆਂ ਨੂੰ ਪੱਕੇ ਕਰਨ ਦੀ ਮੰਗ ਕਾਫੀ ਚਿਰ ਦੀ ਹੈ, ਜੋ ਸਰਕਾਰ ਮੰਨ ਨਹੀਂ ਰਹੀ। ਅਤੇ ਪੱਕੇ ਮੁਲਾਜ਼ਮਾਂ ਨੇ ਕਿਹਾ ਕਿ ਅਗਰ ਇਹ ਮੰਗ ਵੀਰਵਾਰ ਤੱਕ ਨਾ ਮੰਨੀ ਗਈ ਤਾਂ ਪੱਕੇ ਕਰਮਚਾਰੀ ਵੀ ਕੱਚੇ ਕਰਮਚਾਰੀਆਂ ਦਾ ਸਾਥ ਦਿੰਦੇ ਹੋਏ ਇਹਨਾਂ ਦੇ ਨਾਲ ਹੜਤਾਲ ਤੇ ਜਾਣਗੇ, ਜਿਸ ਦੀ ਜ਼ਿੰਮੇਵਾਰੀ ਨਗਰ ਨਿਗਮ ਅਫਸਰਸ਼ਾਹੀ ਦੀ ਹੋਵੇਗੀ। P two Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਜੈ ਵਾਲਮੀਕੀ। ਅੱਜ ਸੱਤਵਾਂ ਦਿਨ ਹੋ ਗਿਆ ਹੜਤਾਲ ਚੱਲਦੀ ਨੂੰ, ਪਰ ਪ੍ਰਸ਼ਾਸਨ ਦੇ ਅੱਜ ਤੱਕ ਜੂੰ ਨਹੀਂ ਸਰਕੀ ਹੈਗੀ। ਬੜੇ ਅਫਸੋਸ ਦੀ ਗੱਲ ਆ ਕਿ ਸਾਨੂੰ ਰਾਤੀ ਪਤਾ ਲੱਗਿਆ ਸਾਡੇ ਜੁਆਇੰਟ ਕਮਿਸ਼ਨਰ ਦੀ ਬਦਲੀ ਹੋ ਗਈ ਆ। ਦੇਖੋ, ਫਗਵਾੜੇ ਮੈਨੂੰ ਲੱਗਦਾ ਅਫਸਰ ਲੱਗਣ ਨੂੰ ਤਿਆਰ ਹੀ ਹੈ ਨਹੀਂ, ਮੈਨੂੰ ਤਾਂ ਲੱਗਦਾ ਕੋਈ ਵੀ। ਜਾਂ ਤਾਂ ਜਿਹੜੇ ਇੱਥੇ ਅਫਸਰ ਬੈਠੇ ਆ ਗੁੰਗੇ ਬੋਲੇ ਬਹਿਰੇ ਆ, ਜਿਹਨਾਂ ਨੂੰ ਸੁਣਦਾ ਕੱਖ ਨਹੀਂ ਸਾਡਾ। ਇੰਨੇ ਸਪੀਕਰ ਸਾਡੇ ਲੋਕੀ ਰੌਲਾ ਪਾਉਂਦੇ ਆ, ਇੰਨੇ ਮੁਲਾਜ਼ਮ ਧੁੱਪ 'ਚ ਮਰਨ ਦੇ ਆ, ਆਪ ਅੰਦਰ ਏਸੀਆਂ 'ਚ ਬੈਠੇ ਲੱਖ ਲੱਖ ਡੇਢ ਲੱਖ ਤਨਖਾਹ ਲੈ ਕੇ ਪੱਕੇ ਹੋ ਕੇ ਬੈਠੇ, ਪਰ ਸਾਡੇ ਵਾਰੀ ਜਦੋਂ ਜੋ ਸਾਡੀ ਵਾਰੀ ਆਉਂਦੀ ਹੈ ਮੇਰੇ ਮੁਲਾਜ਼ਮਾਂ ਦੀ ਕੱਚਿਆਂ ਦੀ, ਉਦੋਂ ਇਹਨਾਂ ਨੂੰ ਦੌਰਾ ਪੈਣ ਵੀ ਹਾਏ ਸਾਡੇ ਕੋਲ ਕੰਮ ਕਰਨਾ ਪੈਣਾ। ਕੱਲ੍ਹ ਸਾਡੇ ਐਲਓ ਸਾਹਿਬ ਬੈਠੇ ਸੀਗੇ, ਐਸਸੀ ਸਾਹਿਬ ਬੈਠੇ ਸੀ, ਉਹਨਾਂ ਨੂੰ ਜੁਆਇਨ ਕਮਿਸ਼ਨਰ ਕਿਹਾ ਤੁਸੀਂ ਕੰਮ ਕਰੋ, ਕਹਿੰਦੇ ਸਾਡੇ ਵੱਸ ਦਾ ਕੰਮ ਹੈ ਨਹੀਂ ਜੀ। ਇਹ ਕਿੱਥੇ ਦੀ ਗੱਲ ਇਹਨਾਂ ਦੀ, ਇਹ ਅਫਸਰਾਂ ਦੀ ਕਿਹੜੀ ਗੱਲ ਹੈਗੀ ਹੈ? ਜੇ ਇਹਨਾਂ ਨੇ ਕੰਮ ਨਹੀਂ ਕਰਨਾ ਹੋਰ ਕਰਨਾ ਕਿਹਨੇ ਆ? ਜੇ ਤੁਹਾਡੇ ਸੁਪਰਡੈਂਟ ਬਦਲ ਗਏ ਆ ਤਾਂ ਮੁਲਾਜ਼ਮਾਂ 'ਚ ਕੀ ਕਸੂਰ ਆ? ਸਾਡੇ ਕੱਚੇ ਮੁਲਾਜ਼ਮ ਉਹਨਾਂ ਦਾ ਕੀ ਕਸੂਰ ਹੈਗਾ ਵਾ? ਮਾਂ ਸਾਡੇ ਕੱਲ੍ਹ ਆਪਣੀ ਕੋਠੀ ਸੱਦਿਆ ਸੀ ਵੀ ਜੁਆਇੰਟ ਕਮਿਸ਼ਨਰ ਨਾਲ ਕੰਮ ਕਰੋ, ਉਹ ਰਾਤੀ ਦਸ ਵਜੇ ਪਤਾ ਲੱਗਾ ਉਹਨਾਂ ਦੀ ਬਦਲੀ ਹੋ ਗਈ। ਇਹਨਾਂ ਦੀ ਸਭ ਤੋਂ ਕਿਸਮਤ ਮਾੜੀ ਸਾਡੇ ਮੁਲਾਜ਼ਮਾਂ ਦੀ ਆ, ਇੰਨੀ ਬਦਕਿਸਮਤੀ ਹੈ ਵੀ ਸਾਡੇ ਜਿਹੜੇ ਅਫਸਰ ਲੱਗਦੇ ਆ, ਜੇ ਉਹ ਕੰਮ ਕਰਨ ਲੱਗਦਾ ਉਹਦੀ ਬਦਲੀ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇੱਥੇ ਇਹ ਸੁਪਰਡੈਂਟ ਲਾਏ ਜਾਣ, ਕਮਿਸ਼ਨਰ ਲਾਇਆ ਜਾਵੇ, ਨਹੀਂ ਤਾਂ ਫਿਰ ਸ਼ੁੱਕਰ ਅੱਜ ਕੀ ਵਾਰ ਆ, ਮੰਗਲਵਾਰ, ਵੀਰਵਾਰ ਤੋਂ ਕੂੜੇ ਵਾਲੀਆਂ ਗੱਡੀਆਂ ਸਾਰੀਆਂ ਰੁਕ ਜਾਣੀਆਂ। ਇਹਦਾ ਜਿਹੜਾ ਹਰਜਾਨਾ ਭੁਗਤਣਾ ਪਊਗਾ ਉਹ ਪ੍ਰਸ਼ਾਸਨ ਨਗਰ ਨਿਗਮ ਫਗਵਾੜਾ ਭੁਗਤੇਗਾ।
ਅੱਜ ਕੋਈ ਪੁਤਲਾ ਵਗੈਰਾ ਵੀ ਫੂਕਿਆ ਗਿਆ ਜੀ ਸਰ?
ਅੱਜ ਅਸੀਂ ਗੋਲ ਚੌਂਕ ਦੇ ਵਿੱਚ ਸਾਰੇ ਜਿੰਨੇ ਸਾਡੇ ਕੱਚੇ ਮੁਲਾਜ਼ਮ ਹਨ, ਸਾਡੇ ਪ੍ਰਧਾਨ ਜੀ ਰੋਸ਼ਨਾ ਸੇਠੀ ਜੀ ਵੀ ਅੱਜ ਪਹੁੰਚੇ, ਇੱਥੇ ਪਹੁੰਚਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਅੱਜ ਅਸੀਂ ਪੁਤਲਾ ਫੂਕਿਆ ਵਾ ਫਗਵਾੜਾ, ਜਿਹੜੇ ਸਾਡੇ ਫਗਵਾੜਾ ਅਫਸਰਸ਼ਾਹੀ ਆ ਉਹਨਾਂ ਦਾ ਮੁਰਦਾ ਉਹਨਾਂ ਦਾ ਪੁਤਲਾ ਫੂਕ ਕੇ ਉਹਨਾਂ ਦਾ ਮੁਰਦਾਬਾਦ ਕੀਤਾ ਵਾ। ਅਗਰ ਜੇ ਹੁਣ ਪੁਤਲਾ ਫੂਕਣ ਤੋਂ ਬਾਅਦ ਵੀ ਸ਼ਰਮ ਨਾ ਆਈ, ਫਿਰ ਇਹਨਾਂ ਵਾਸਤੇ ਜਿਹੜੇ ਸਾਡੇ ਅਫਸਰ ਆ ਇਹਨਾਂ ਵਾਸਤੇ ਡੁੱਬ ਕੇ ਮਰ ਜਾਣ ਦੀ ਗੱਲ ਆ।
ਜਿਹੜਾ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਲਦ ਤੋਂ ਜਲਦ ਸਾਡੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਆ, ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਗਰ ਜੇ ਨਹੀਂ ਨਹੀਂ ਮੰਗਾਂ ਪੂਰੀਆਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਦਿਨਾਂ 'ਚ ਅਸੀਂ ਪੱਕੇ ਬੰਦੇ ਹੜਤਾਲ 'ਤੇ ਜਾਵਾਂਗੇ। ਉਹਦੀ ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਵੇਗੀ।